ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ। ਏਕੋ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਿਆਰੇ ਗੁਰਮੁਖੋ, ਉਪਰੋਕਤ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਵਿੱਤਰ ਰਸਨਾ ਤੋਂ ਫਰਮਾਇਆ ਹੋਇਆ ਜਪਜੀ ਸਾਹਿਬ, ਜਿਹਦੇ ਅਰਥ ਕਰਦਿਆਂ ਅੱਜ ਚੌਥਾ ਦਿਨ ਹੋ ਗਿਆ ਹੈ। ਗੁਰਮੁਖੋ, ਅਕਾਲ ਮੂਰਤ, ਅਜੂਨੀ ਸੈਭੰ, ਇਹਨਾਂ ਚੀਜ਼ਾਂ ਦਾ ਅਰਥ ਕਰਨਾ ਅਸੰਭਵ ਹੈ। ਕਹਿੰਦੇ ਨੇ ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਸਤਪੁਰਸ਼, ਉਹ ਅਨਾਮੀ ਪੁਰਸ਼ ਅਕਾਲ ਹੈ। ਪਹਿਲਾਂ ਅਕਾਲ ਦੀ ਬਾਤ ਕਰੋ। ਕਾਲ ਤੇ ਕਾਲ ਹੈ ਨਾ ਮੌਤ, ਜਿਹਦੇ ਅੱਗੇ ਆ ਲੱਗ ਗਿਆ, ਮੌਤ ਰੁਕ ਗਈ। ਪਰਮ ਪਿਤਾ ਪਰਮਾਤਮਾ ਵਾਹਿਗੁਰੂ ਅਕਾਲ ਹੈ। ਭਵਿੱਖ ਕਾਲ, ਭੂਤਕਾਲ, ਵਰਤਮਾਨ ਕਾਲ ਔਰ ਕੋਈ ਵੀ ਕਾਲ, ਕਿਸੇ ਵੀ ਕਾਲ ਦੇ ਅੰਦਰ ਉਹ ਮੌਤ ਤੋਂ ਬਾਹਰ ਹੈ, ਮਰਨ ਜੰਮਣ ਤੋਂ ਰਹਿਤ ਹੈ। ਉਹ ਅਬਿਨਾਸ਼ੀ ਹੈ, ਉਹ ਨਿਸ਼ਚਲ ਹੈ, ਉਹ ਅਕੱਥ ਹੈ, ਹੱਦ ਸੀਮਾ ਤੋਂ ਬਾਹਰ ਹੈ। ਉਹਨੂੰ ਕੋਈ ਜਾਣਨ ਵਾਲਾ ਕੋਈ ਕੋਈ ਹੈ, ਉਸ ਨੂੰ ਅਕਾਲ ਕਿਹਾ। ਜੇ ਉਹ ਪਰਮਾਤਮਾ ਅਕਾਲ ਹੈ ਤੇ ਉਹ ਵਜੂਦ ਸਰੀਰ ਵੀ ਰੱਖਦਾ ਹੈ। ਪਰਮਾਤਮਾ ਸਹਿ ਸਰੀਰ ਹੈ, ਕਿਉਂਕਿ ਕੁੱਲ ਮਾਲਕ ਨੇ ਇਹ ਸਾਰੀ ਦੁਨੀਆ ਆਪਣੇ ਸਰੂਪ ਤੇ ਬਣਾਈ ਹੈ। ਖੰਡ ਪਤਾਲ ਦੀਪ ਸਭ ਲੋਆ, ਸਭ ਕਲ ਬਸ ਆਪ ਪ੍ਰਭ ਕੀਆ। ਨਿਹਚਲ ਏਕ ਆਪ ਅਬਿਨਾਸੀ, ਸੋ ਨਿਹਚਲ ਤਿਸੈ ਧਿਆਈਂਦਾ। ਸ਼ਹੀਦਾਂ ਦੇ ਸਰਦਾਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੋਂ ਫਰਮਾਈ ਹੋਈ ਇਹ ਉਪਰੋਕਤ ਬਾਣੀ ਹੈ। ਕਹਿੰਦੇ ਨੇ, ਖੰਡ ਪਤਾਲ ਦੀਪ ਸਭ ਲੋਆ।
ਖੰਡ 21 ਬ੍ਰਹਮੰਡ ਬਣਾ, ਖੰਡ ਬ੍ਰਹਮੰਡ ਬਣਾ ਕੇ, ਲੋਕ ਪਰਲੋਕ ਬਣਾ ਕੇ ਸਤਪੁਰਸ਼ ਨੇ ਕਾਲ ਦੇ ਸਪੁਰਦ ਸਾਰਾ ਇੰਤਜ਼ਾਮ ਕਰ ਦਿੱਤਾ ਕਿ ਭਾਈ ਇਸ ਸੰਸਾਰ ਨੂੰ ਚਲਾਓ। ਸਭ ਕਾਲੇ ਬਸ ਆਪ ਪ੍ਰਭ ਕੀਆ। ਸਾਰੀ ਸ੍ਰਿਸ਼ਟੀ ਨੂੰ ਉਸ ਅਕਾਲ ਪੁਰਖ ਨੇ, ਉਸ ਅਜੂਨੀ ਪੁਰਸ਼ ਨੇ ਕਾਲ ਦੇ ਸਪੁਰਦ ਕਰ ਦਿੱਤਾ। ਨਿਸ਼ਚਲ ਏਕ, ਕਹਿੰਦੇ ਏਕ ਹੀ ਹੈ ਨਿਸ਼ਚਲ, ਅਕਾਲ ਮੂਰਤ ਏਕ ਹੀ ਹੈ, ਉਹ ਦੋ ਨਹੀਂ ਹੈ, ਉਹ ਆਪਣੇ ਆਪ ਤੋਂ ਹੈ। ਨਿਸ਼ਚਲ ਏਕ ਆਪ ਅਬਿਨਾਸੀ, ਸੋ ਨਿਸ਼ਚਲ ਤਿਸੈ ਧਿਆਈਂਦਾ। ਜੋ ਉਹਦਾ ਸਿਮਰਨ ਕਰਦਾ ਹੈ, ਭਜਨ, ਸਿਮਰਨ ਮੈਨੇ ਸਮਾਣਾ, ਭਜਨ ਮੈਨੇ ਦੌੜਨਾ। ਅਸੀਂ ਨਿਰਤ ਔਰ ਸੁਰਤ ਦੇ ਜਾਪ ਦੁਆਰਾ ਸ਼ਬਦ ਦੇ ਵਿੱਚ ਮਰਜ ਹੋਣਾ ਹੈ। ਬਿਜਲੀ ਦੀਆਂ ਤਾਰਾਂ ਹਨ, ਉਹਦੇ ਵਿੱਚ ਬਿਜਲੀ ਹੈ, ਤਾਕਤ ਵੀ ਹੈ। ਹੱਥ ਲਾਵਾਂਗੇ, ਬਿਜਲੀ ਕਰੰਟ ਮਾਰਦੀ ਹੈ, ਸਾਨੂੰ ਖਿੱਚਦੀ ਹੈ। ਉਹ ਅਕਾਲ ਪੁਰਸ਼ ਇਸ ਤਰ੍ਹਾਂ ਹੈ, ਸ਼ਕਤੀ ਤਾਂ ਹੈ, ਪਰ ਉਹਦਾ ਵਜੂਦ ਹੈ। ਬਿਜਲੀ ਦਾ ਕੋਈ ਵਜੂਦ ਨਹੀਂ, ਉਹਦਾ ਵਜੂਦ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਮਾਲਕ ਸਰਬ ਸ਼ਕਤੀਮਾਨ, ਸਹਿ ਸਰੀਰ, ਸਹਿ ਵਜੂਦ, ਆਪਣੀ ਹਸਤੀ ਰੱਖਦਾ ਹੈ। ਉਹਦੀ ਹਸਤੀ ਵੀ ਹੈ, ਉਹਦੀ ਤਾਕਤ ਵੀ ਹੈ। ਇਸ ਕਰਕੇ ਮੈਂ ਅਕਾਲ ਮੂਰਤ ਜਿਸ ਜਿਸ ਦੇ ਮਹਾਰਾਜ ਕਹਿੰਦੇ ਨੇ, ਅਕਾਲ ਮੂਰਤ ਜਿਸ ਕਦੇ ਨਾ ਖਾਓ। ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਅਕਾਲ ਮੂਰਤ ਜਿਸ ਕਦੇ ਨਹੀਂ ਖਾਓ। ਖਾਓ ਮੈਨੇ ਖਪਣਾ, ਮਰਨਾ। ਉਹਨੂੰ ਕਦੇ ਵੀ ਖਾਓ ਨਹੀਂ ਹੈ, ਉਹ ਖਪਦਾ ਨਹੀਂ ਹੈ, ਮਰਦਾ ਨਹੀਂ ਹੈ। ਤਾਂ ਮਹਾਰਾਜ ਕੇ ਪ੍ਰਭ ਹੈ ਵੀ ਹੋਵਨਹਾਰ, ਉਹਦਾ ਐਸਾ ਹੋਵਨਹਾਰ ਹੈ, ਉਹ ਖਪਦਾ ਨਹੀਂ, ਮਰਦਾ ਨਹੀਂ। ਉਸ ਦਾ ਜੀਵਨ ਸਫਲ ਹੈ ਜਿਸ ਨੇ ਅਕਾਲ ਮੂਰਤ ਦੇ ਦਰਸ਼ਨ ਕਰ ਲਏ, ਉਹ ਅਕਾਲ ਮੂਰਤ ਦਾ ਰੂਪ ਹੋ ਗਿਆ। ਗੁਰਮੁਖੋ, ਲੰਮਾ ਚੌੜਾ ਵਿਖਿਆਨ ਕਰਨ ਦੀ ਜ਼ਰੂਰਤ ਨਹੀਂ। ਮੁੱਕਦੀ ਗੱਲ, ਉਹ ਅਕਾਲ ਹੈ, ਉਹ ਮਰਦਾ ਨਹੀਂ ਹੈ, ਉਹ ਆਪਣੇ ਆਪ ਤੋਂ ਹੈ, ਉਹ ਹਮੇਸ਼ਾ ਜਿੰਦਾ ਰਹਿੰਦਾ ਹੈ। ਅੱਗੇ ਹੈ ਅਜੂਨੀ। ਅਜੂਨੀ ਦਾ ਅਰਥ ਕੁਛ ਅਨੋਖਾ ਜਿਹਾ ਲੱਗਦਾ। ਅਜੂਨੀ, ਜਿਹਦਾ ਕੋਈ ਪਤਾ ਸਿਰਾ ਨਾ ਹੋਵੇ, ਨਾ ਅਗਲੇ ਪਾਸੇ ਦਾ ਪਤਾ ਹੋਵੇ। ਸਿਆਣੇ ਨੇ ਅਖਾਣ ਪਾਇਆ, 100 ਹੱਥ ਰੱਸਾ, ਸਿਰੇ ਤੇ ਗੰਢ। ਇਹਦਾ ਇਸ ਤਰ੍ਹਾਂ ਕੋਈ ਸਿਰਾ ਵੀ ਨਹੀਂ, ਨਾ ਕੋਈ ਸਿਰਾ ਹੈ, ਨਾ ਕੋਈ ਪਾਸਾ ਹੈ। ਬਿਨਾਂ ਮੁੱਢ ਤੋਂ ਇਹ ਸੰਸਕ੍ਰਿਤ ਦੇ ਵਿੱਚੋਂ ਲਿਖਿਆ ਹੋਇਆ ਲਫ਼ਜ਼ ਅਜੂਨੀ ਸ਼ਬਦ ਨਿਕਲਿਆ ਹੈ। ਤਾਂ ਮਹਾਰਾਜ ਕਹਿੰਦੇ ਨੇ, ਮੁੱਢ ਤੋਂ ਲੈ ਲਓ, ਸ਼ੁਰੂਆਤ ਤੋਂ ਲੈ ਲਓ, ਇਹ ਗਰਭ ਤੋਂ ਬਿਨਾਂ, ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ, ਜਿਹਨੂੰ ਉਹਨਾਂ ਨੇ ਅਜੂਨੀ ਆਖਿਆ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਉਹ ਅਜੂਨੀ ਹੈ, ਉਹਨੂੰ 84 ਲੱਖ ਜੂਨ ਨਹੀਂ ਲੱਗਦੀ। ਉਹ ਮਾਂ ਪਿਓ ਤੋਂ ਬਗੈਰ ਰਜ ਬੀਰਜ ਤੋਂ ਪੈਦਾ ਨਹੀਂ। ਸਾਹਿਬ ਜੀ ਨੇ ਦੋ ਲਾਈਨਾਂ ਲਿਖੀਆਂ ਨੇ, ਰਜ ਬੀਰਜ ਪੈਦਾ ਨਹੀਂ, ਸਵਾਸਾ ਨਹੀਂ ਸ਼ਹੀਰ, ਕਰਨਹਾਰ ਕਰਤਾ ਨਹੀਂ, ਤਾ ਕਾ ਨਾਮ ਕਬੀਰ। ਸਾਹਿਬ ਸਭ ਕਾ ਬਾਪ ਹੈ, ਬੇਟਾ ਕਿਸੀ ਕਾ ਨਹੀਂ, ਜੋ ਬੇਟਾ ਹੋ ਕੇ ਆਵੇ, ਵਹਿ ਤੇ ਸਾਹਿਬ ਨਹੀਂ। ਕਹਿੰਦੇ ਨੇ ਉਹ ਅਕਥ ਕਥਾ ਹੈ, ਉਹਦਾ ਕੋਈ ਸਿਰਾ ਨਹੀਂ ਹੈ। ਉਹ ਕੌਣ ਹੈ, ਕਿਵੇਂ ਹੈ, ਉਸ ਨੂੰ ਮਿਲ ਕੇ ਹੀ ਪਤਾ ਲੱਗ ਸਕਦਾ। ਜੋ ਅਜੂਨੀ ਹੈ, ਸੈਭੰ ਹੈ। ਇਸ ਕਰਕੇ ਕਹਿੰਦੇ ਨੇ ਅਕਾਲ ਮੂਰਤ ਹੈ, ਉਹ ਅਜੂਨੀ ਹੈ। ਇੱਕ ਕੁਲ ਮਾਲਕ ਹੀ ਐਸਾ ਹੈ ਜਿਹਨੂੰ ਕਿਸੇ ਪ੍ਰਕਾਰ ਦਾ ਕੋਈ ਰੋਗ ਨਹੀਂ। ਜਹ ਜਹ ਦੇਖਤਾ ਤਹ ਤਹ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਉਹ ਜਦ ਸੂਖਸ਼ਮ ਸੂਖਸ਼ਮ ਤੱਤਾਂ ਦਾ ਬਣਿਆ ਹੋਇਆ, ਉਹਦਾ ਕੋਈ ਸਰੀਰ ਇਸ ਤਰ੍ਹਾਂ ਨਹੀਂ ਹੈ ਸਾਡੇ ਵਰਗਾ, ਹੱਡ ਮਾਸ ਨਾੜੀ ਦਾ। ਉਹ ਚੇਤਨ ਹੈ। ਇਸ ਕਰਕੇ ਕਹਿੰਦੇ ਨੇ ਸੈਭੰ। ਏਕੋ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਉਹ ਪਰਮਾਤਮਾ ਸੈਭੰ ਹੈ। ਸੈ ਦਾ ਅਰਥ ਹੈ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੈਭੰ ਹੈ ਜੋ ਹਮੇਸ਼ਾ ਰਹਿੰਦਾ ਹੈ, ਕਦੇ ਮਰਦਾ ਨਹੀਂ ਹੈ, ਕਦੇ ਜਨਮ ਨਹੀਂ ਲੈਂਦਾ ਹੈ। ਉਹ ਸਰਵ ਵਿਆਪਕ ਹੈ। ਕਣ ਕਣ ਦੇ ਵਿੱਚ, ਪੱਤੇ ਪੱਤੇ ਦੇ ਵਿੱਚ, ਜਰੇ ਜਰੇ ਦੇ ਵਿੱਚ ਵਿਰਾਜਮਾਨ ਹੈ। ਕੋਈ ਜਗ੍ਹਾ ਐਸੀ ਨਹੀਂ ਜਿੱਥੇ ਉਹ ਵਿਰਾਜਮਾਨ ਨਹੀਂ। ਕੋਈ ਦੇਸ਼ ਐਸਾ ਬ੍ਰਹਮੰਡ ਦੇ ਵਿੱਚ ਨਹੀਂ ਜਿੱਥੇ ਉਹ ਵਿਰਾਜਮਾਨ ਨਹੀਂ। ਹਰ ਜਗ੍ਹਾ ਤੇ ਵਿਰਾਜਮਾਨ, ਸਰਵ ਵਿਆਪਕ ਹੈ। ਸੈ ਉਹ ਜਿੰਦਾ ਜਾਗਦਾ ਕੁਲ ਮਾਲਕ, ਮਾਤਾ ਪਿਤਾ ਦੇ ਪੇਟ ਤੋਂ ਨਹੀਂ, ਉਹ ਸੈਭੰ। ਮੈਂ ਥੋੜ੍ਹਾ ਸੰਕੋਚ ਨਾਲ ਬੋਲਦਾ, ਸੈਭੰ। ਭਗ ਭੋਗੇ ਭਗ ਉਪਜੇ, ਭਗਤੇ ਬਚੇ ਨਾ ਕੋਏ, ਕਹੇ ਕਬੀਰ ਜੋ ਭਗਤੇ ਬਚੇ, ਭਗਤ ਕਹਾਵੇ ਸੋਏ। ਸੈਭੰ, ਇਹਦਾ ਅਰਥ ਹੈ ਕਿ ਉਹ ਪਰਮਾਤਮਾ ਮਾਤਾ ਪਿਤਾ ਦੇ ਜੂਨ ਤੋਂ, ਅੰਸ਼ ਤੋਂ, ਰਜ ਬੀਜ ਤੋਂ ਨਹੀਂ ਪੈਦਾ ਹੋਇਆ। ਬੜਾ ਹੀ ਲਫ਼ਜ਼ ਸੈਭੰ।
ਜੋਨ, ਐਸੇ ਜੋਨ ਤੋਂ ਪੈਦਾ ਹੋਇਆ ਜਿਹਦਾ ਕਿਸੇ ਪ੍ਰਕਾਰ ਦਾ ਕੋਈ ਲੇਖਾ ਜੋਖਾ ਨਹੀਂ ਹੈ। ਇਸ ਕਰਕੇ ਮਾਤਾ ਦੇ ਗਰਭ ਤੋਂ ਸੈਭੰ ਨਹੀਂ ਪੈਦਾ ਹੋਏ, ਉਹ ਆਪਣੇ ਆਪ ਤੋਂ ਹੈ। ਪਰਮਾਤਮਾ 1, 2, 3, 4, 5, 6, 7, 8, 9, ਨੌ ਤਾਂ ਦਰਵਾਜ਼ੇ ਸੀ। ਨੌ ਦਰਵਾਜ਼ਿਆਂ ਦੇ ਸਭ ਨੇ ਜ਼ਿਕਰ ਕੀਤਾ, ਗਿਣਤੀ ਅੱਗੇ ਨੌ ਤੋਂ ਕਿੱਦਾਂ ਚਲੀ? ਸੰਤਾਂ ਨੇ, ਮਹਾਂਪੁਰਸ਼ਾਂ ਨੇ, ਜੋਗੀਆਂ ਨੇ, ਸੰਨਿਆਸੀਆਂ ਨੇ, ਬੈਰਾਗੀਆਂ ਨੇ, ਤਿਆਗੀਆਂ ਨੇ, ਬੜੇ ਬੜੇ ਸਾਧੂਆਂ ਨੇ ਸਮਾਧੀਆਂ ਲਾਈਆਂ। ਉਹਨਾਂ ਨੇ ਇੱਥੇ ਜਾ ਕੇ ਇੱਕ ਚੱਕਰ ਦੇਖਿਆ। ਸਾਧੋ ਮੇਰੀ ਨਜ਼ਰ ਮੇਂ ਇੱਕ ਮੋਤੀ ਆਇਆ ਹੈ, ਸਾਧੋ ਮੇਰੀ ਨਜ਼ਰ ਮੇਂ ਇੱਕ ਮੋਤੀ ਆਇਆ ਹੈ। ਤੋ ਸੰਤਾਂ ਨੇ ਜ਼ੀਰੋ ਲਾ ਲਈ, ਸਿਫਰ ਲਾ ਲਈ, ਤੋ ਗਿਣਤੀ ਬਣ ਗਈ। ਇਹ ਅੰਦਰ ਇੱਕ ਪੀਲੇ ਰੰਗ ਕਾ ਮੋਤੀ ਹੈ। ਸਾਧੋ ਮੇਰੀ ਨਜ਼ਰ ਮੇਂ ਇੱਕ ਮੋਤੀ ਆਇਆ, ਕਿਸੇ ਕੋ ਪੀਲਾ, ਕਿਸੇ ਕੋ ਹਲਕਾ, ਦੋਨੇ ਭੂਲ ਭੁਲਾਇਆ। ਸਾਹਿਬ ਕਬੀਰ ਸਾਹਿਬ ਦਾ ਇਹ ਬੰਦ ਹੈ, ਤੋ ਮੈਂ ਇਹਦਾ ਇੱਕ ਸ਼ਬਦ ਪਾ ਵੀ ਰੱਖਿਆ। ਤੋ ਇਸ ਤਰ੍ਹਾਂ ਸਾਡੀ ਗਿਣਤੀ ਬਣ ਗਈ। ਤੋ ਉਹ ਗਿਣਤੀ ਤੋਂ ਵੀ ਬਾਹਰ ਹੈ, ਉਹਦੀ ਕੋਈ ਆਰਜਾ ਨਹੀਂ ਹੈ। ਜਿੰਨੀ ਮਰਜ਼ੀ ਆਰਜਾ ਬਣਾ ਲਓ, ਲੇਕਿਨ ਉਹਦੀ ਕੋਈ ਆਰਜਾ ਨਹੀਂ ਹੈ, ਉਹਦਾ ਕੋਈ ਅਸਥਾਨ ਨਹੀਂ ਹੈ, ਉਹਦਾ ਕੋਈ ਰੂਪ ਨਹੀਂ ਹੈ, ਉਹਦਾ ਕੋਈ ਰੰਗ ਨਹੀਂ ਹੈ। ਜਾਤ ਵਰਨ ਚਿਹਨ ਚੱਕਰ ਨਹੀਂ ਕੋਈ, ਤੇ ਸ੍ਰਿਸ਼ਟੀ ਹੁਕਮ ਪਾਈ ਦਾ। ਗੁਰਮੁਖ ਜਨੋ, ਮੇਰੀ ਬੇਨਤੀ ਹੈ, ਠੀਕ ਹੈ, ਆਪੋ ਆਪਣਾ ਮਤ ਹੈ, ਮਤ ਸ਼੍ਰੋਮਣੀ ਸਰਬਮਤ, ਜਿੰਨੀ ਸਾਨੂੰ ਅਕਲ ਅਸੀਂ ਉਨੀ ਗੱਲ ਕਰਨੀ ਹੈ। ਇਹ ਸਨ ਅੱਜ ਮੂਲ ਮੰਤਰ ਦੇ ਅਰਥ, ਇਹਨੂੰ ਪ੍ਰੇਮ ਨਾਲ ਸੁਣੋ। ਅੱਗੇ ਆਦਿ ਸੱਚ ਜੁਗਾਦਿ ਸੱਚ ਦੇ ਪਰਸੋਂ ਅਰਥ ਕੀਤੇ ਜਾਣਗੇ। ਆਪ ਨੇ ਇਹਨਾਂ ਨੂੰ ਸਰਵਣ ਕਰੋ, ਉਹ ਅਗਲੇ ਸਤਸੰਗ ਸੁਣੋ। Sat Sahib.